ਹਾਂ, ਕੀ ਬਣ ਡਿਆ?
ਆ ਗਏ ਸਰਦਾਰ ਜੀ ਸੈਰ ਕਰਕੇ?
ਹਾਂਜੀ, ਹਾਂਜੀ, ਹਾਂਜੀ।
ਚਲੋ ਮੇਰੇ ਨਾਲ ਅੰਬੀਆਂ ਤੁੜਾਓ, ਚਟਨੀ ਬਣਾਉਂਦੇ ਆਂ।
ਅੰਬੀਆਂ ਆ ਜਾ, ਹੁਣੇ ਤੋੜ ਲੈਨੇ, ਅਸੀਂ ਤੇ ਮਿਹਨਤ ਹੀ ਕਰਨੀ ਆ।
ਚਲੋ।
ਆ ਜਾ, ਆ ਜਾ। ਅੰਬੀਆਂ ਤੇ ਬਹੁਤ ਵਧੀਆ ਲੱਗੀਆਂ ਵਾ ਤੇ।
ਹਾਂਜੀ।
ਅਚਾਰ ਚੂਰ ਨਾਲੇ ਵਧੀਆ ਪਾਇਓ। ਤੋੜ ਲੈ ਇੱਥੋਂ। ਤੋੜ ਅੰਬ। ਇੱਕ, ਦੋ, ਤਿੰਨ, ਚੱਲ। ਚਲੋ।
ਸਰਦਾਰ ਜੀ।
ਹਾਂਜੀ।
ਲਵਪ੍ਰੀਤ ਦੇ ਸਕੂਲੋਂ ਫੋਨ ਆਇਆ ਸੀ ਟੀਚਰ ਦਾ।
ਅੱਛਾ।
ਕਹਿਣ ਡਏ ਕਿ ਫੀਸ ਜਮ੍ਹਾਂ ਕਰਾ ਦਿਓ।
ਕੋਈ ਨਹੀਂ, ਕਰਾ ਦਿੰਨੇ ਆ, ਉਹ ਵੀ ਅੰਬ ਤੋੜੋ ਜਿਹੜਾ।
ਹਾਂਜੀ।
ਕਰਾ ਦਿੰਨੇ, ਸੋਮਵਾਰ ਜਾਨਾ, ਸੋਮਵਾਰ ਕਰਾ ਆਉਣਾ।
ਹਾਂਜੀ। ਪੁੱਛਣਾ ਤੇ ਤੁਸੀਂ ਆਪਣੇ ਡੈਡੀ ਨੂੰ ਹੀ ਆ ਪਹਿਲਾਂ।
ਹਾਂ।
ਪਹਿਲਾਂ ਪੁੱਛ ਲਓ।
ਡੈਡੀ ਨੂੰ, ਮੰਮੀ ਨੂੰ ਪੁੱਛ ਲੈਨਾ ਵਾ ਵੀ ਫੀਸ ਦਿੰਦੇ ਆ ਸਵੇਰੇ ਕਿ ਜਾਂ ਬਾਅਦ ਚ ਤਾਰਨੀ ਆ।
ਤੁਸੀਂ ਆਪ ਵੀ ਆਪਣੇ ਮਨੋਂ ਸਲਾਹ ਲਿਆ ਕਰੋ ਕਿ ਸਾਰੀ ਡੈਡੀ ਮੰਮੀ ਦੀ ਸਲਾਹ ਲਿਆ ਕਰਨੀ ਆ।
ਚਲੋ, ਮੈਂ ਉਹਨਾਂ ਨੂੰ ਦੱਸੂਗਾ ਤੇ ਫੇਰ ਹੀ ਪੈਸੇ ਮਿਲਣੇ ਨੇ ਉਹਨਾਂ ਕੋਲੋਂ। ਉਹਨਾਂ ਹੀ ਦੇਣੀ ਮੈਨੂੰ ਪੇਮੈਂਟ।
ਤੇ ਤੁਸੀਂ ਨਾ ਆਪ ਜੌਬ ਕਰਨੀ।
ਮੈਂ ਕਮਾ ਕੇ ਉਹਨਾਂ ਨੂੰ ਦੇ ਦਿੰਨਾ ਵਾ, ਮੁੜ ਕੇ ਉਹਨਾਂ ਕੋਲ ਮੰਗ ਲੈਨਾ ਵਾ ਵੀ ਮੈਨੂੰ ਇੰਨਾ ਖਰਚਾ ਚਾਹੀਦਾ ਵਾ। ਇਹ ਚੱਕਰ ਆ।
ਲਵਪ੍ਰੀਤ ਦੀ ਫੀਸ ਕੱਲ੍ਹ ਨੂੰ ਤਰਨੀ ਹੋਣੀ ਚਾਹੀਦੀ ਆ।
ਕੋਈ ਨਹੀਂ, ਤਾਰ
ਮੈਨੂੰ ਉਹਦਾ ਟੀਚਰ ਦਾ ਫੋਨ ਨਹੀਂ ਆਉਣਾ ਚਾਹੀਦਾ।
ਨਹੀਂ ਆਉਂਦਾ ਫੋਨ, ਕੋਈ ਗੱਲ ਨਹੀਂ।
ਹਾਂਜੀ।
ਮੈਂ ਹੁਣੇ ਪੁੱਛ ਲੈਨਾ।
ਪੁੱਛੋ।
ਚੱਲ ਠੀਕ ਆ।
ਚੱਲ ਹਰਗੁਣ। ਸਰਦਾਰ ਜੀ।
ਹਾਂਜੀ।
ਮੈਂ ਤਾਂ ਤੁਹਾਡੇ ਨਾਲ ਇੱਕ ਹੋਰ ਗੱਲ ਕਰਨੀ ਸੀ।
ਕਿਹੜੀ ਗੱਲ ਕਰਨੀ ਆ?
ਨਾ ਇਹਦੀ ਲਵਪ੍ਰੀਤ ਦੀ ਤੇ ਫੀਸ ਤਾਰਨੀ ਤੇ ਇਹਦੀ ਹਰਗੁਣ ਦੀ ਵੀ ਐਡਮਿਸ਼ਨ ਕਰਾਓ ਹਾਂ।
ਮੈਂ ਤੇ ਉਹਨਾਂ ਨੂੰ ਰਹਿਣ ਦਈਏ, ਨਾ ਪੜ੍ਹਾਈਏ, ਭਲਵਾਨ ਬਣਾਈਏ ਇਹਨੂੰ ਸਗੋਂ।
ਅੱਛਾ, ਤੇ ਪੜ੍ਹਾਈ ਨਹੀਂ ਕਰਾਉਣੀ ਇਹਨੂੰ?
ਪੜ੍ਹਨਾ ਤੂੰ ਕਿ ਭਲਵਾਨ ਬਣਨਾ ਵਾ? ਭਲਵਾਨ ਬਣਨਾ ਇਹਨੂੰ, ਭਲਵਾਨ ਹੀ ਬਣਾਈਏ ਇਹਨੂੰ। ਚੱਲ ਕੋਈ ਨਹੀਂ, ਵੇਖ ਲੈਨੇ, ਡੈਡੀ ਨੂੰ ਪੁੱਛ ਲੈਨੇ ਆਂ, ਇਹ ਵੀ ਪੁੱਛ ਲੈਨੇ ਉਹਨਾਂ ਨੂੰ।
ਜਾ ਪੁੱਛੋ, ਇੱਕੋ ਵਾਰ ਜਿਹੜਾ ਗੱਲ ਪੁੱਛਣੀ ਪੁੱਛ ਲਓ। ਬਾਰ ਬਾਰ ਡੈਡੀ ਨੂੰ ਪੁੱਛਣਾ, ਡੈਡੀ ਨੂੰ ਪੁੱਛਣਾ।
ਓਏ, ਉਹ ਤੇਰੇ ਤੇ ਉਹਨਾਂ ਨੇ ਪੈਸੇ ਲਾ ਕੇ ਮੈਨੂੰ ਨੌਕਰੀ ਤੇ ਲਵਾਇਆ ਤਾਂ ਮੈਨੂੰ ਉਹਨਾਂ ਕੋਲੋਂ ਪੁੱਛਣਾ ਪੈਣਾ ਵਾ। ਪੁੱਛੇ ਤੋਂ ਬਿਨਾਂ ਨਹੀਂ ਗਾ ਗੱਲ ਬਣਦੀ।
ਹਰ ਇੱਕ ਮਾਂ ਪਿਓ ਆਪਣੇ ਬੱਚੇ ਨੂੰ ਲਵਾਉਂਦਾ ਹੀ ਆ। ਇਹਨਾਂ ਕੋ ਲੋਕਾਂ ਨਹੀਂ ਤੁਹਾਨੂੰ ਜੌਬ ਤੇ ਲਵਾਇਆ।
ਤੂੰ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ, ਚੰਗੀਆਂ ਨਹੀਂ ਹੁੰਦੀਆਂ।
ਠੀਕ ਆ, ਜਾ ਪੁੱਛੋ ਜਾ ਕੇ।
ਪੁੱਛ ਲੈਨਾ।
ਪਾ ਲਏ ਪੱਠੇ?
ਆਹੋ, ਪੱਠੇ ਤੇ ਪਾ ਲਏ ਆ।
ਮੈਂ ਨਾ ਉਹ ਤਾਂ ਸਕੂਲੋਂ ਆਇਆ ਫੋਨ ਸੰਦੀਪ ਨੂੰ ਉਹਦਾ, ਨਵੀ ਦੀ ਫੀਸ ਬਾਰੇ। ਤੇ ਉਹ ਸਵੇਰੇ ਦੇ ਦਿਓ ਸੋਮਵਾਰ, ਫੇਰ ਫੀਸ ਤਰ ਜੂਗੀ।
ਤੇ ਉਹ ਤੇ ਇਹ ਪੜ੍ਹਦਾ ਪੁੜ੍ਹਦਾ ਤੇ ਹੈ ਨਹੀਂ ਗਾ, ਤੇ ਫੀਸਾਂ ਇਹਦੀਆਂ ਤਾਰੀ ਜਾਨਾ ਵਾ।
ਪਤਾ ਨਹੀਂ, ਇਹਦੀ ਮੰਮੀ ਕਹਿਣ ਡਈ ਸਕੂਲੋਂ ਫੋਨ ਆਇਆ ਵਾ ਤੇ ਇਹਦੀਆਂ ਫੀਸਾਂ ਤਾਰ।
ਪੜ੍ਹਾਈ ਵੱਲ ਤੇ ਖਿਆਲ ਨਹੀਂ ਕਰਦਾ, ਕਿਤਾਬ ਤਾਂ ਖੋਲ੍ਹ ਕੇ ਨਹੀਂ ਵੇਂਹਦਾ।
ਉਹ ਕਹਿੰਦੀ ਵੀ ਇਹਨੂੰ ਵੀ ਸਕੂਲੇ ਪਾ। ਮੈਂ ਕਿਹਾ ਇਹਨੂੰ ਭਲਵਾਨ ਬਣਾ ਦਿੰਨੇ ਆਂ, ਹੁਣ ਉਹਦੀਆਂ ਤੇ ਫੀਸਾਂ ਤਾਰੀਆਂ ਨਹੀਂ ਜਾਂਦੀਆਂ ਇੱਕ ਦੀਆਂ।
ਉਹ ਫੀਸਾਂ ਤੇ ਇਹਦੀਆਂ ਵੀ ਤਾਰਨੀਆਂ ਈ ਪੈਣਗੀਆਂ, ਭਲਵਾਨ ਇਹਨੇ ਕਾਹਦਾ ਬਣਨਾ ਵਾ?
ਜੇ ਮੈਨੂੰ ਤੁਸੀਂ ਪੜ੍ਹਾ ਲਿਖਾ ਕੇ ਨੌਕਰੀ ਤੇ ਲਵਾਇਆ ਨਾ, ਤੇ ਮੈਂ ਪੈਸੇ ਲਿਆ ਕੇ ਤੁਹਾਡੇ ਹੱਥ ਤੇ ਰੱਖਦਾ ਵਾਂ। ਤੇ ਹੁਣ ਤੁਹਾਨੂੰ ਜੇ ਉਹਤੇ ਸ਼ੱਕ ਵਾ, ਤੇ ਤੁਸੀਂ ਆਪ ਜਾ ਕੇ ਸਕੂਲੇ ਤਾਰ ਆਇਓ। ਅਸੀਂ ਤੇ ਤੁਹਾਡੇ ਕੋਲ ਮੰਗਣੇ ਈ ਆ ਪੈਸੇ। ਹਾਂ, ਤੁਸੀਂ ਜਾ ਕੇ ਤੇ ਆਪ ਸਕੂਲੇ ਤਾਰ ਆਇਓ, ਨਾਲ ਮੰਮੀ ਚੱਲ ਜੇ, ਨਾਲ ਤੂੰ ਚੱਲ ਜਾ।
ਚੱਲ ਠੀਕ ਆ।
ਇਹ ਤੇ ਠੀਕ ਵਾ ਨਾ?
ਉਹ ਤੇ ਐਵੇਂ ਈ ਮੈਨੂੰ ਸਿਖਾਲਦੀ ਰਹਿੰਦੀ KULWINDER SINGH ਨੂੰ। ਇਹਨਾਂ ਤੇ ਘੁਮਾਣੀ ਜਾਣਾ ਵਾ, ਸੂਟ ਖਰੀਦਦੀ ਰਹਿੰਦੀ ਆ। ਕਦੀ ਖਾਣੇ ਖਾ ਆਈ, ਗੋਲ ਗੱਪੇ ਖਾ ਆਈ, ਕਦੀ ਉਹ ਖਾ ਆਈ। ਏਦਾਂ ਦੇ ਬਹਾਨੇ ਚਲਾਉਂਦੀ ਰਹਿੰਦੀ ਆ।
ਇਹ ਉਹ ਤੇ ਕਹਿ ਕੇ ਗਿਆ ਵਾ, ਤੁਸੀਂ ਦੋਵੇਂ ਜਾਣੇ ਚੱਲ ਜਾਓ, ਤੁਸੀਂ ਤਾਰ ਆਇਓ।
ਉਹ ਤੇ ਵੇਖਾਂਗੇ ਬਾਅਦ ਚ, ਜੇ ਆਖਣਗੇ ਤੇ ਫੇਰ ਈ ਆ, ਏਦਾਂ ਕਹਿਣ ਦਾ ਕੀ ਆ?
ਚੱਲ ਵੇਖ ਲਾਂਗੇ ਕੀ ਹੁੰਦੇ ਆ ਫੇਰ। ਉਹਦਾ ਤੇ ਕੀ ਪਤਾ ਮੰਨੇ ਕਿ ਨਾ ਮੰਨੇ, ਘਰ ਤੇ ਲੜਾਈ ਪਾ ਕੇ ਬਹਿ ਜਾਏਗੀ।
ਨਹੀਂ ਪੈਂਦੀ ਲੜਾਈ, ਕੋਈ ਨਹੀਂ, ਏਦਾਂ ਦੀਆਂ ਗੱਲਾਂ ਕਰਦੀ ਰਹਿੰਦੀ ਆ ਉਹ।
ਵੇਖ ਲਾ ਆਪਣੀ ਮਰਜ਼ੀ ਨਾਲ।
ਰਾਣੀ ਸੁੱਤੀ ਹੋਣੀ ਆ, ਓਦਾਂ ਆਂਹਦੀ ਫੀਸਾਂ ਚਾਹੀਦੀਆਂ ਬੱਚਿਆਂ ਦੀਆਂ, ਤੇ ਏਦਾਂ ਕੋਈ ਫਿਕਰ ਨਹੀਂ ਕੰਮ ਦਾ। ਉੱਠ ਲਾ, ਇਹ ਧਾਰਾਂ ਵੀ ਕੱਢ ਲਈਆਂ, ਪੱਠੇ ਵੀ ਪਾ ਲਏ, ਤੇ ਤੈਨੂੰ ਪਤਾ ਨਹੀਂ ਮੈਂ ਰਸੋਈ 'ਚ ਕੰਮ ਕਰਨਾ, ਤੇ ਚਾਹ ਕੱਪ ਬਣਾ ਦੇ ਸਾਨੂੰ ਉੱਠ ਕੇ।
ਬਣਾ ਦਿੰਦੀ ਆ ਮੰਮੀ ਜੀ, ਤੁਸੀਂ ਏਦਾਂ ਕਾਹਤੋਂ ਕਰਨ ਡਏ ਹੋ?
ਕਰਾਂ ਨਾ ਕੀ ਕਰਾਂ, ਉੱਤੋਂ ਤੇ 8 ਵੱਜ ਗਏ, 8 ਵਜੇ ਚਾਹ ਦੇਈਦੀ ਰਿੰਨ ਕੇ। ਤੈਨੂੰ ਨੀ ਪਤਾ ਵੀ ਉਹ ਬਜ਼ੁਰਗ ਹੈਗੇ ਆ, ਅਸੀਂ ਹਿੱਲਿਆ ਤੇ ਸਾਡੇ ਕੋਲ ਜਾਂਦਾ ਨਹੀਂ ਕਿਤੇ।
ਚੱਲ ਬਣਾ ਦਿੰਦੀ ਆ, ਜਾਓ।
ਤੇ ਬਹੁਤਾ ਉਹ KULWINDER ਨੂੰ ਚੁੱਕਿਆ ਨਾ ਕਰ।
ਮੈਂ ਉਹਨੂੰ ਕੀ ਆਖਿਆ ਵਾ?
ਆਖਿਆ ਨਹੀਂ ਤੂੰ, ਫੀਸਾਂ ਤੇਰੀਆਂ ਸਾਡੇ ਸਿਰ ਤੇ ਚੜ੍ਹੀਆਂ ਰਹਿੰਦੀਆਂ, ਮਹੀਨਾ ਵੀ ਨਹੀਂ ਲੰਘਦਾ ਹਲੇ।
ਤੇ ਜਦੋਂ ਮੰਮੀ ਬੱਚੇ ਸਕੂਲੇ ਪਾਏ, ਫੀਸਾਂ ਤੇ ਤਾਰਨੀਆਂ ਈ ਆ।
ਤੇ ਪੜ੍ਹਦਾ ਤੂੰ ਹੈ ਨਹੀਂ, ਕਾਹਦੀਆਂ ਫੀਸਾਂ ਤਾਰਦੀ ਤੂੰ ਉਹਨੂੰ?
ਹਾਏ ਹਾਏ, ਹੁਣ ਨਹੀਂ ਪੜ੍ਹਦਾ ਤੇ ਮੇਰੀ ਥੋੜ੍ਹੀ ਕਸੂਰ।
ਥੋੜ੍ਹਾ ਸਮਝਾ ਨਾ ਉਹਨੂੰ, ਕਹਿ ਪੜ੍ਹ ਵੀ ਤੇ ਫਿਰ ਫੀਸਾਂ ਵੀ ਤਾਰਾਂਗੇ।
ਤੇ ਫਿਰ ਟਿਊਸ਼ਨ ਤੇ ਲਾ ਦਿਓ, ਮੇਰੇ ਕੋਲ ਤੇ ਇੰਨਾ ਕੁ ਆਖੇ ਲੱਗਦਾ ਜੇ।
ਇੰਨਾ ਕੁ ਆਖੇ ਲੱਗਦਾ ਨਹੀਂ ਨਾ, ਬੱਚੇ ਨੂੰ ਚੰਡਿਆ ਹੋਏ ਤੇ ਕਿਉਂ ਨਾ ਆਖੇ ਲੱਗੇ ਪਤਾ।
ਹਾਂ, ਹਾਲੇ ਤੇ ਹਰਗੁਣ ਦੀ ਵੀ ਐਡਮਿਸ਼ਨ ਕਰਾਉਣੀ ਐ, ਤੁਸੀਂ ਤਾਂ ਪਹਿਲਾਂ ਹੀ ਮੰਮੀ ਏਦਾਂ ਕਰਦੇ ਜੇ।
ਕਰਾਉਣੀ ਤੇ ਹੈਗੀ ਆ, ਪਰ ਤੂੰ ਵੀ ਕੰਮ ਨੂੰ ਹੱਥ ਲਾਇਆ ਕਰ ਨਾ, ਤੂੰ ਤਾਂ ਕੰਮ ਹੀ ਛੱਡ ਕੇ ਬਹਿ ਜਾਂਦੀ ਆ।
ਉਹ ਕੋਈ ਕਾਹਦਾ ਰੌਲਾ ਪਾਇਆ ਵਾ ਘਰ ਦੇ ਵਿੱਚ? ਤਾਰ ਦਾਂਗੇ ਫੀਸਾਂ, ਕੋਈ ਗੱਲ ਨਹੀਂ ਜੀ, ਟਾਈਮ ਆਊਗਾ ਤੇ ਐਵੇਂ ਨਾ ਮਾਰ ਆਪਣੀਆਂ ਜੱਬਲੀਆਂ।
ਜੱਬਲੀਆਂ ਕਾਹਦੀਆਂ, ਆਪ ਦੇ ਕੰਮ ਨੂੰ ਕਿਤੇ ਹੱਥ ਨਹੀਂ ਲਾਉਂਦੀ, ਅਸੀਂ ਟੁੱਟ ਟੁੱਟ ਮਰ ਚੱਲੇ ਸਾਰੀ ਦਿਹਾੜੀ।
ਤਾਰ ਦੇਣਗੇ ਫੀਸਾਂ, ਕੋਈ ਗੱਲ ਨਹੀਂ, ਫੀਸਾਂ ਦੀ ਕਿਹੜੀ ਗੱਲ ਵਾ, ਕੋਈ ਨਹੀਂ, ਵੇਖ ਲੈਂਦੇ ਆ ਜਾ ਕੇ ਸਕੂਲੇ, ਪਤਾ ਲੱਗ ਜੂਗਾ ਵੀ ਕੀ ਆ।
ਕਮਾਈ ਕਰਾਂਗੇ ਤੇ ਫੀਸਾਂ ਵੀ ਤਰਦੀਆਂ, ਓਦਾਂ ਥੋੜ੍ਹੀਆਂ ਤਰਦੀਆਂ, ਸੁੱਤਿਆਂ ਫੀਸਾਂ ਤਰ ਜਾਂਦੀਆਂ।
ਤੂੰ ਲਾ ਨਹੀਂ ਕੋਈ ਰੋਟੀ ਪਾਣੀ, ਉੱਠ ਕੇ ਤੂੰ ਉਹ ਗੱਲ ਬੈਠੀ ਆ।
ਚਲੋ ਮੈਂ ਲਾਉਂਦੀ ਆ ਰੋਟੀ, ਬਣਾਉਣੀ ਚਾਹ। ਚੱਲ ਮਣਾ, ਵੜ ਜਾ ਰਸੋਈ 'ਚ, ਨਹੀਂ ਤੇ ਇਹ ਬੇਬੇ ਬਾਪੂ ਨੇ ਤਾਂ ਫੀਸ ਵੀ ਨਹੀਂ ਤਾਰਨ ਜਾਣਾ। ਤੇ ਨਾ ਮੈਨੂੰ, ਮੈਂ ਪਹਿਲਾਂ ਇਹਨਾਂ ਨੂੰ ਆਖਿਆ ਜੇ ਮੈਨੂੰ ਜਾਣ ਦਿਓ, ਤਾਂ ਵੀ ਨਹੀਂ ਜਾਣ ਦਿੰਦੇ। ਇਹਨਾਂ ਨੂੰ ਪਿਆਰ ਦੇ ਨਾਲ ਪਹਿਲਾਂ ਕਹਿੰਦੀ ਮੈਨੂੰ ਜਾਣ ਦਿਓ, ਨਾਲੇ ਮੈਂ ਇੱਕ ਦੋ ਸੂਟ ਬਣਾ ਲਿਆਊਂ, ਤੇ ਇੰਨੇ ਪੱਜ ਨਾਲ ਫੀਸ ਦੇ ਦਾਂ ਤੇ ਮੇਰਾ ਸੂਟ ਤੇ ਬਣ ਜੂਗਾ। ਪੁੱਛਦੀ ਆ ਭਲਾ, ਰਸੋਈ 'ਚ ਵੜ ਜਾਂਦੀ ਆ, ਕੰਮ ਕਰਦੀ ਆ ਤੇ ਬਾਅਦ 'ਚ ਪੁੱਛਦੀ ਚਾਹ ਪਾਣੀ ਇਹਨਾਂ ਨੂੰ ਦੇ ਕੇ।
ਤੜਕਾ ਤੇ ਲਾ ਦਿੰਨੀ ਆ, ਪਨੀਰ ਦੀ ਸਬਜ਼ੀ ਬਣਾ ਕੇ ਖਵਾਲਦੀ ਆ। ਇੰਨੇ ਚ ਨਾਲੇ ਖੁਸ਼ ਹੋ ਜਾਣਗੇ ਤੇ ਨਾਲੇ ਮੈਨੂੰ ਫੀਸ ਤਾਰਨ ਤੇ ਘੱਲ ਦੇਣਗੇ, ਸੂਟ ਤੇ ਮਿਲ ਜੂ ਮੈਨੂੰ। ਹੋਰ ਤੇ ਏਦਾਂ ਹੀ ਕਰਦੀ ਆ।
ਮੰਮਾ, ਲਿਆਓ, ਮੈਂ ਵੀ ਤੁਹਾਡੇ ਨਾਲ ਕੰਮ ਕਰਾ ਦਾਂ।
ਕੋਈ ਨਹੀਂ ਪੁੱਤ, ਮੈਂ ਕੰਮ ਕਰ ਲੈਣਾ, ਤੂੰ ਸਕੰਜਵੀ ਬਣਾ ਕੇ ਮੈਨੂੰ ਪਿਆ ਤੇ ਨਾਲੇ ਦਾਦੀ ਦਾਦੇ ਨੂੰ ਪਿਆ ਲਿਆ।
ਉਹ ਤੇ ਮੈਂ ਪਿਆਲ ਦਿੰਨੀ, ਪਰ ਫੀਸ ਮੇਰੀ ਵੀ ਤਾਰਨ ਵਾਲੀ ਜੇ।
ਹਾਏ ਹਾਏ, ਤੂੰ ਵੀ ਅੱਜ ਹੀ ਮੈਸੇਜ ਦੇਣਾ ਸੀ ਕਿ ਤੇਰੀ ਵੀ ਫੀਸ ਤਾਰਨ ਵਾਲੀ ਹੈ।
ਮੰਮੀ, ਤਾਰਨ ਵਾਲੀ, ਮੈਂ ਤੇ ਕਿੰਨੇ ਦਿਨਾਂ ਦਾ ਦੇਣਾ ਸੀ, ਮੈਨੂੰ ਤੇ ਚੇਤਾ ਹੀ ਨਹੀਂ ਰਹਿੰਦਾ ਤੁਹਾਨੂੰ ਦੱਸਣ ਦਾ।
ਹਾਲੇ ਤੇ ਮੈਨੂੰ ਨਵੀਂ ਦੀ ਟੀਚਰ ਦਾ ਫੋਨ ਆਇਆ, ਹਰਗੁਣ ਦੀ ਐਡਮਿਸ਼ਨ ਦੀ ਮੈਂ ਗੱਲ ਚਲਾਈ ਆ ਤੇਰੇ ਪਾਪਾ ਦੇ ਨਾਲ। ਉਹ ਵੀ ਕਹਿੰਦੇ ਵੀ ਮੈਂ ਤੇਰੇ ਦਾਦੀ ਦਾਦੀ ਵੱਲੋਂ ਵੀ ਉਹਨਾਂ ਨੂੰ ਪੁੱਛ ਕੇ ਜਿਹੜਾ ਕੰਮ ਕਰਨਾ, ਕਰਨਾ ਵਾ।
ਠੀਕ ਆ।
ਆਹੋ, ਤੇ ਮੈਂ ਕੀ ਕਰਾਂ? ਮੈਂ ਤੇ ਆਪ ਹੁਣ ਮੈਂ ਕਹਿਣ ਡਈ ਕਿ ਫੀਸ ਮੈਂ ਤਾਰ ਆਉਣੀ ਆ। ਨਾਲੇ ਮੈਂ ਟੀਚਰ ਨਾਲ ਗੱਲ ਕਰ ਆਉਂਗੀ ਤੇ ਭਲਾ ਨਵਪ੍ਰੀਤ ਕਿੱਦਾਂ ਦਾ ਪੜ੍ਹਦਾ ਵਾ। ਇਹ ਵੀ ਸਾਰੇ ਘਰ ਦੇ ਦੁਆਲੇ ਹੁੰਦੇ ਆ ਵੀ ਨਵਪ੍ਰੀਤ ਪੜ੍ਹਦਾ ਨਹੀਂ, ਪੜ੍ਹਦਾ ਨਹੀਂ। ਤੇ ਇੱਕ ਵਾਰ ਮੈਂ ਟੀਚਰ ਨੂੰ ਤੇ ਨਾਲੇ ਪੁੱਛ ਕੇ ਆਵਾਂ।
ਹਾਂਜੀ।
ਤੇ ਤੇਰੇ ਦਾਦੀ ਦਾਦੇ ਨੇ ਮੰਨਣਾ ਨਹੀਂ ਆ। ਜਦੋਂ ਮੈਂ ਗੱਲ ਕਰੂੰਗੀ ਨਾ, ਤੂੰ ਵੀ ਕਹਿ ਦੀਂ ਕਿ ਦਾਦੀ ਜੀ, ਦਾਦਾ ਜੀ, ਤੁਸੀਂ ਆ ਜਾਓ।
ਠੀਕ ਆ।
ਆਹੋ, ਤੇ ਮੰਮੀ ਨੂੰ ਜਾਣ ਦਿਓ, ਤੁਸੀਂ ਨਾ ਜਾਓ।
ਤੇ ਮੈਂ ਕਹਿ ਦੂੰਗੀ।
ਆਹੋ, ਠੀਕ ਆ, ਕਹਿ ਦੀਂ। ਸਰਦਾਰ ਜੀ ਤੇ ਚਲ ਗਏ ਆ ਕਿਤੇ। ਮੰਮੀ ਨੂੰ ਜਾਲ ਚ ਫਸਾਉਣੀ ਆ ਗੱਲਾਂ ਦੇ ਚ। ਫੇਰ ਮੰਮੀ ਨੇ ਮੰਨ ਗਈ ਤੇ ਡੈਡੀ ਨੇ ਆਪੇ ਮੰਨ ਜਾਣਾ ਵਾ, ਤੇ ਫੀਸ ਮੈਂ ਹੀ ਤਾਰਨ ਜਾਣਾ ਵਾ। ਮੈਂ ਸੂਟ ਬਣਾ ਕੇ ਛੱਡਣਾ ਵਾ। ਮੈਂ ਮੰਮੀ ਨੂੰ ਪੁੱਛਦੀ ਆ। ਮੰਮੀ ਜੀ, ਕੀ ਕਰਨ ਡਈ?
ਕਰਨਾ ਕੀ ਆ, ਖਬਰਾਂ ਖੁਬਰਾਂ ਸੁਣਨ ਡਈ ਸੀ।
ਅੱਛਾ।
ਕੀ ਕਰਦੀ ਆਈ ਆ?
ਪਨੀਰ ਦੀ ਸਬਜ਼ੀ ਬਣਾ ਕੇ ਆਈ ਆ।
ਅੱਛਾ।
ਹਾਂਜੀ।
ਬਣ ਗਈ ਆ?
ਹਾਂਜੀ, ਚਲੋ। ਬਣ ਗਈ ਆ।
ਵਧੀਆ ਵਾ।
ਮੰਮੀ ਜੀ, ਫੀਸ ਮੈਂ ਨਾ ਤਾਰ ਆਵਾਂ?
ਨਹੀਂ, ਅਸੀਂ ਆਪੇ ਤਾਰ ਆਵਾਂਗੇ, ਕੋਈ ਨਹੀਂ।
ਮੈਂ ਚੱਲ ਜਾਂਦੀ ਆ ਨਵਪ੍ਰੀਤ ਦੀ ਮੈਡਮ ਨੂੰ, ਨਾਲੇ ਮੈਂ ਪੁੱਛ ਆਉਂਗੀ ਕਿ ਵਾ ਕਿਉਂ ਨਹੀਂ ਪੜ੍ਹਦਾ, ਕੀ ਗੱਲ ਆ।
ਚੱਲ ਸੋਚਦੇ ਆ ਕੁਛ, ਵੇਖਦੇ ਆ। ਫੁਲਕੇ ਲਾਹ ਲੈਣੇ ਸੀ।
ਫੁਲਕੇ ਮੈਂ ਬਣਾ ਲੈਂਦੀ ਆ। ਹਾਂ, ਚਲੋ ਠੀਕ ਆ, ਕੋਈ ਨਹੀਂ, ਦੱਸ ਦਿਓ ਮੈਨੂੰ।
ਹਾਂ, ਸੋਚ ਕੇ ਦੱਸ ਦੇ ਨਾ, ਡੈਡੀ ਤੇਰੇ ਨਾਲ ਸਲਾਹ ਕਰਕੇ ਦੱਸਦੀ ਆ।
ਚਲੋ ਠੀਕ ਆ।